ਜਿਹਦੀ ਜ਼ਬਾਨ ਤੋਂ ਬੋਲ ਸੁਣ ਕੇ ਸਾਡਾ ਅੰਦਰ ਸੜੇ, ਤਾਂ ਇਹ ਸਮਝ ਲਿਓ ਵੀ ਜਿਹੜਾ ਉਹ ਇਨਸਾਨ ਆ ਉਹ ਅੰਦਰ ਤੱਕ ਖੁਦ ਹੀ ਸੜਿਆ ਹੋਇਆ, ਉਸਦਾ ਤਨ ਮਨ ਸੜਿਆ ਹੋਇਆ, ਤਾਂ ਹੀ ਉਹ ਇਹੋ ਜਿਹੇ ਬੋਲ ਬੋਲ ਰਿਹਾ। ਦੇਖੋ ਤੁਸੀਂ, ਇੱਕ ਮਾਚਿਸ ਦੀ ਤੀਲੀ ਆ, ਅਸੀਂ ਉਹਨੂੰ ਡੱਬੀ 'ਤੇ ਘਸਾਵਾਂਗੇ ਤਾਂ ਅਸੀਂ ਉਸਨੂੰ ਡੱਬੀ 'ਤੇ ਘਸਾਵਾਂਗੇ ਤਾਂ ਅੱਗ ਬਲੂਗੀ ਅਤੇ ਉਹੀ ਅੱਗ ਅਸੀਂ ਦੂਜਿਆਂ ਨੂੰ ਲਾਵਾਂਗੇ, ਹੈ ਨਾ। ਅਤੇ ਜਿਹੜੀ ਤੀਲੀ ਆ ਉਹਨੂੰ ਪਹਿਲਾਂ ਆਪ ਬਲਣਾ ਪੈਂਦਾ, ਫਿਰ ਉਹ ਦੂਜਿਆਂ ਨੂੰ ਸਾੜਦੀ ਆ। ਇਸ ਲਈ ਜੀ ਗੁਰੂ ਨਾਨਕ ਜੀ ਗੁਰੂ ਨਾਨਕ ਦੇਵ ਜੀ ਨੇ ਬਾਣੀ ਦੇ ਵਿੱਚ ਕਿਹਾ, ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਏ। ਫਿੱਕਾ ਬੋਲਣ ਨਾਲ ਕੇਵਲ ਇਹ ਨਹੀਂ ਗਾ ਕਿ ਦੂਜੇ ਨੂੰ ਤੁਸੀਂ ਉਸਦਾ ਤਨ ਮਨ ਸਾੜਦੇ ਹੋ, ਪਹਿਲਾਂ ਤੁਹਾਡਾ ਆਪਣਾ ਤਨ ਮਨ ਸੜ ਜਾਂਦਾ ਉਸ ਚੀਜ਼ ਨਾਲ ਜਦੋਂ ਤੁਸੀਂ ਕਿਸੇ ਨੂੰ ਫਿੱਕਾ ਬੋਲਦੇ ਹੋ। ਦੇਖੋ, ਸਿਆਣੇ ਬੰਦੇ ਕਹਿੰਦੇ ਨੇ, ਜਦੋਂ ਮਾਂ ਜਿਹੜੀ ਬੱਚੇ ਨੂੰ ਦੁੱਧ ਪਿਆਉਂਦੀ ਆ, ਜੇਕਰ ਉਹ ਮਾਂ ਦੇ ਮਾਂ ਦੇ ਅੰਦਰ ਕੋਈ ਐਸੀ ਉਹ ਬੱਚੇ ਨੂੰ ਫਿੱਕਾ ਬੋਲਦੀ ਆ ਜਾਂ ਕਿਸੇ ਹੋਰ ਨੂੰ ਹੋਰ 'ਤੇ ਗੁੱਸਾ ਕਰਦੀ ਆ ਉਸ ਟਾਈਮ 'ਤੇ ਜਦੋਂ ਮਾਂ ਬੱਚੇ ਨੂੰ ਦੁੱਧ ਪਿਆਉਂਦੀ ਆ, ਤਾਂ ਉਹ ਬੱਚਾ ਜਿਹੜਾ ਨਾ ਦੁੱਧ ਪੀਂਦੇ ਸਾਰ ਉਲਟੀ ਕਰ ਦਿੰਦਾ, ਉਹ ਦੁੱਧ ਉਹਨੂੰ ਪਚਦਾ ਨਹੀਂ ਹੈਗਾ। ਇਸ ਲਈ ਜੀ ਕਦੀ ਵੀ ਕਿਸੇ ਨੂੰ ਮਾੜਾ ਬੋਲ ਬੋਲਣ ਤੋਂ ਪਹਿਲਾਂ ਸੌ ਵਾਰੀ ਸੋਚੋ ਜੀ।